ਦੋਸਤੋ, ਅੱਜ ਕੱਲ੍ਹ ਕੋਠੀਆਂ ਦੇ ਮੇਨ ਗੇਟ ਜਿਹੜੇ ਸਟੀਲ ਤੇ ਲੋਹੇ ਦੇ ਲੱਗਦੇ ਆ, ਉਹਦੇ ਉੱਪਰ ਨਾ ਇੱਕ ਇਹ ਚੀਜ਼ ਚੱਲਦੀ ਆ ਅੱਜ ਕੱਲ੍ਹ, ਕੋਈ ਇਹਦੇ ਆਪਣਾ ਗੋਤ ਲਿਖਾਉਂਦਾ ਹੈ, ਕੋਈ ਨਕਸ਼ਾ ਬਣਾਉਂਦਾ ਹੈ, ਕੋਈ ਫੋਟੋ ਲਵਾਉਣਾ, ਤੇ ਇਹ ਆਮ ਮਾਰਕੀਟ ਦੇ ਵਿੱਚ 5 ਤੋਂ 10,000 ਰੁਪਏ ਦੀ ਤੁਹਾਨੂੰ ਮਿਲਦੀ ਹੈਗੀ, ਪਰ ਬਾਈ ਹੋਰੀ ਇਹ ਸਿਰਫ 2000 ਰੁਪਏ ਦੇ ਵਿੱਚ ਦੇ ਜਾਂਦੇ ਆ। ਬਾਈ, ਜੇ ਗੱਲ ਕਰੀਏ ਕੀ ਕੁਆਲਿਟੀ ਰਹਿੰਦੀ ਆ?
ਬਾਈ, ਇਹ 304 ਗੇਜ ਸਟੀਲ ਹੈ, 304 ਗ੍ਰੇਡ ਹੁੰਦੀ ਹੈ, ਇਹਨੂੰ ਜੰਗਾਲ ਤਾਂ ਲੱਗਦਾ ਹੀ ਨਹੀਂ।
ਠੀਕ ਹੈ ਜੀ। ਜੀ।
ਤੇ ਇਹ ਜੋ ਬਾਕੀ ਦੇ ਸਾਈਜ਼ ਦੇ ਅਕੋਰਡਿੰਗ ਹੈ, 2x2 ਦਾ ਅਸੀਂ 2000 ਰੁਪਏ ਦਾ ਇਹਨੂੰ ਕੋਸਟ ਕਰਕੇ ਦੇ ਦਿੰਦੇ ਹਾਂ।
ਠੀਕ ਹੈ ਜੀ।
ਭਾਵੇਂ ਉਹਦੇ ਤੁਸੀਂ ਆਪਦਾ ਨਾਂ ਲਿਖਾ ਲਓ, ਕੁਛ ਕੋਈ ਵੀ ਤਰ੍ਹਾਂ ਦਾ ਕਿਸੇ ਵੀ ਤਰ੍ਹਾਂ ਦੀ ਚੀਜ਼ ਬਣਾ ਲਓ, ਉਹਦੇ ਸਾਈਜ਼ ਦੇ ਮੁਤਾਬਕ ਅਸੀਂ ਦੇ ਦਿੰਦੇ।
ਠੀਕ ਹੈ ਜੀ। ਉਹ ਆ ਮਸ਼ੀਨ ਨਾਲ ਕੱਟ ਕੇ ਆਪਾਂ ਅਗਲੇ ਦੇ ਘਰ ਭੇਜ ਦਾਂਗੇ ਜੀ।
ਹਾਂਜੀ, ਮਸ਼ੀਨ। ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਲਓ ਵੀ ਦੋਸਤੋ, ਜੇਕਰ ਤੁਸੀਂ ਵੀ ਆਪਣਾ ਮੇਨ ਡੋਰ ਤਿਆਰ ਕਰ ਰਹੇ ਹੋ ਤੇ ਕੋਈ ਚੀਜ਼ ਤੁਸੀਂ ਸੋਸ਼ਲ ਮੀਡੀਆ ਤੇ ਦੇਖੀ ਆ ਵੀ ਸਾਨੂੰ ਆਹ ਚੀਜ਼ ਚਾਹੀਦੀ ਆ, ਉਹਦੀ ਬਾਈ ਹੋਰਾਂ ਨੂੰ ਫੋਟੋ ਭੇਜ ਦਿਓ, ਬਾਈ ਹੋਰੀ ਕੱਟ ਕੇ ਤੁਹਾਡੇ ਘਰ ਡਿਲੀਵਰ ਕਰ ਦੇਣਗੇ। ਤੇ ਸਿਰਫ 2000 ਰੁਪਏ ਤੋਂ ਸ਼ੁਰੂ ਆ ਜਿਹੜੇ ਆਹ ਡਿਜ਼ਾਈਨ ਤੁਸੀਂ ਦੇਖ ਰਹੇ ਹੋ। ਜੇ ਤੁਸੀਂ ਸਾਈਜ਼ ਵੱਡਾ ਹੋਊਗਾ ਤਾਂ ਉਹਦੇ ਹਿਸਾਬ ਨਾਲ ਰੇਟ ਚੇਂਜ ਹੋ ਜਾਊਗਾ। ਇਸ ਤੋਂ ਇਲਾਵਾ ਬਾਈ ਜੇ ਗੱਲ ਕਰੀਏ ਜੀ, ਇਹ ਤਾਂ ਸਟੀਲ ਦੇ ਆ ਗਏ ਜੀ, ਤੇ ਲੱਕੜ ਦੇ ਵੀ ਮੈਂ ਦੇਖ ਰਿਹਾ ਉਹ ਵੀ।
ਹਾਂਜੀ।
ਹਾਂਜੀ,
ਲੱਕੜ ਦਾ ਬਾਈ ਜੀ, ਇਹ ਸਟੀਲ ਵਾਲੀ CNC, ਉਹ ਲੱਕੜ ਵਾਲੀ CNC ਹੈ। ਇਹ ਬਾਈ ਜੀ ਇਹ ਟਾਹਲੀ ਦੀ ਲੱਕੜ ਹੈ। ਇਹ ਟਾਹਲੀ ਦੀ ਲੱਕੜ ਇਹ ਗੁਰਦੁਆਰਾ ਸਾਹਿਬ ਲੱਗਣੇ ਆ, ਗੁਰਦੁਆਰਾ ਸਾਹਿਬ ਦੇ ਪੱਲੇ ਆ ਮੇਨ।
ਠੀਕ ਹੈ ਜੀ। ਠੀਕ ਹੈ ਜੀ।
ਇੱਦਾਂ ਦੀ ਕੋਈ ਕਢਾਈ ਕਰਾਉਣੀ ਹੋਵੇ ਅਸੀਂ ਇਹ ਵੀ ਕਰ ਦਿੰਦੇ ਹਾਂ ਲੱਕੜ ਦੇ ਵਿੱਚ ਸਾਰੀ। ਕੋਈ ਵੀ ਲੱਕੜ ਲੈ ਆਵੇ, ਸਾਗਵਾਨ ਲੈ ਆਵੇ, ਟਾਹਲੀ ਲੈ ਆਵੇ, ਜੋ ਜਿੱਦਾਂ ਦੀ ਮਰਜ਼ੀ ਕੋਈ ਲੱਕੜ ਲੈ ਆਵੇ।
ਠੀਕ ਹੈ ਜੀ। ਮੰਨ ਲਓ ਇਕੱਲੇ ਮੇਨ ਡੋਰ ਲੋਹੇ ਦੇ, ਸਟੀਲ ਵਾਲੇ ਨਹੀਂ ਵੀ, ਲੱਕੜ ਦਾ ਵੀ ਆਪਾਂ ਕੋਈ ਡੋਰ ਉਹ ਕਰਨਾ ਜੀ, ਲੱਕੜ ਦਾ ਵੀ ਸਾਰੇ ਤਰ੍ਹਾਂ ਦਾ ਪ੍ਰਬੰਧ ਹੋ ਜਾਂਦਾ ਜੀ।
ਕੱਲੇ ਮੇਨ ਡੋਰ ਇਹਦੇ 'ਚ ਹੁਣ ਸਤਨਾਮ ਵਾਹਿਗੁਰੂ ਵਾਲਾ ਦਿਖਾਇਓ। ਹਾਂਜੀ, ਸਾਰਾ ਤਰ੍ਹਾਂ ਦਾ ਪ੍ਰਬੰਧ ਲੱਕੜ ਦਾ, ਸਾਰੀ ਤਰ੍ਹਾਂ ਦਾ ਪ੍ਰਬੰਧ।
ਇਹਦਾ ਵੀ ਰੇਟ ਬਹੁਤ ਜੈਨੂਅਨ ਰੱਖਿਆ ਹੋਇਆ ਜੀ।
ਹਾਂਜੀ, ਇਹਦਾ ਰੇਟ ਬਹੁਤ ਰੀਜ਼ਨੇਬਲ ਆ, ਤੁਸੀਂ ਟਰਾਈ ਕਰਕੇ ਆ ਜਾਓ ਮਾਰਕੀਟ ਤੋਂ, ਤੁਹਾਨੂੰ ਨਾਲੋਂ ਰੇਟ ਬਹੁਤ ਰੀਜ਼ਨੇਬਲ ਹੋਏਗਾ। ਜਿਵੇਂ ਆਹ ਜੀ, ਆਹ ਨਾ ਗੁਰਦੁਆਰੇ ਦੇ ਮੇਨ ਪੱਲੇ ਤੇ ਸਤਨਾਮ ਵਾਹਿਗੁਰੂ ਲਿਖਣਾ ਜੀ।
ਠੀਕ ਹੈ ਜੀ, ਆਹ ਤੁਸੀਂ ਦੇਖ ਸਕਦੇ ਹੋ ਸਤਨਾਮ ਵਾਹਿਗੁਰੂ। ਠੀਕ ਹੈ ਜੀ,
ਆਹ ਦੇਖੋ, ਇੱਦਾਂ ਲੱਗੂਗਾ ਜੀ, ਇਹ ਮੇਨ ਪੱਲੇ ਆ ਗੁਰਦੁਆਰੇ ਦੇ।
ਕਿਆ ਬਾਤ ਹੈ ਜੀ। ਲਓ ਵੀ ਦੋਸਤੋ, ਇਹ ਵੀ ਸਾਰਾ ਫਿਰ ਕੋਰੀਅਰ ਕਰ ਦਿੰਦੇ ਜੀ ਆਪਾਂ।
ਹਾਂਜੀ ਹਾਂਜੀ, ਸਭ ਕੁਝ ਕੋਰੀਅਰ ਕਰਾਓ।
ਠੀਕ ਹੈ ਜੀ। ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਪ੍ਰੋਡਕਟ ਮਿਲਦੇ ਜੀ ਆਪਣੇ ਕੋਲੇ?
ਹੋਰ ਆਪਣੇ ਕੋਲ ਚੁਗਾਠਾਂ ਦੀ CNC ਹੈ ਜੀ, ਚੁਗਾਠਾਂ ਦੇ ਬੈਂਡ ਪਾ ਕੇ ਲੈ ਜਾਂਦੇ ਆ ਜੀ, ਚੁਗਾਠਾਂ ਦਾ ਬੈਂਡਿੰਗ ਸਾਰੀ ਹੋ ਜਾਂਦੀ ਹੈ ਤਾਂ ਦੁਕਾਨਦਾਰ ਆਪਣੇ ਕੋਲ ਸਾਰਾ ਮਾਲ ਲੈ ਜਾਂਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਜੇ ਕਿਸੇ ਨੇ ਬਣਵਾਉਣੀ ਹੋਣ ਤੁਸੀਂ ਬਣਵਾ ਵੀ ਦਿੰਦੇ ਆ ਚੁਗਾਠਾਂ।